ਸਨਮਾਨਯੋਗ ਚਵਰ ਤਖਤ ਸੁਭਾਈਮਾਨ ਦੀਨ ਦੁਨੀਆ ਦੇ ਮਾਲਕ ਬਾਣੀ ਕੇ ਬੋਹਿਥ ਸ਼ਬਦ ਗੁਰੂ ਹਾਜ਼ਰਾ ਹਜ਼ੂਰ ਤਖਤਾਂ ਤੇ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਕੀ ਆਤਮਿਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜਮਲ ਬੈਠੀ ਸਾਧ ਸੰਗਤ ਜੀਓ। ਸਤਿਗੁਰਾਂ ਨੇ ਰਹਿਮਤ ਬਖਸ਼ੀ ਹੈ, ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ। ਉਪਰੰਤ ਸਤਿਗੁਰਾਂ ਨੇ ਰਹਿਮਤ ਕਰਦਿਆਂ ਆਪਣੇ ਤਖਤਾਂ ਤੇ ਸੁਭਾਈਮਾਨ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ ਹਨ। ਵਡਭਾਗੇ ਹਨ ਸਰੀਰ ਜਿਹੜੇ ਸੁਬਹ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਤਾਂਘ ਦਾ ਲਾਭ ਉਠਾ ਰਹੇ ਨੇ। ਗੁਰੂ ਦੀ ਵਡਿਆਈ ਦੇ ਪਾਤਰ ਬਣੇ ਹਨ, ਵਡਭਾਗੇ ਹਨ ਸਰੀਰ ਜਿਹੜੀ ਇਹ ਸੁਲੱਖਣੀ ਘੜੀ ਦਾ ਆਨੰਦ ਮਾਣ ਰਹੇ ਹਨ। ਉਪਰੰਤ ਸਤਿਗੁਰਾਂ ਨੇ ਰਹਿਮਤ ਕਰਦਿਆਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਤੇ ਕਿਰਪਾ ਕਰਦਿਆਂ ਸਾਨੂੰ ਨਵੀਂ ਜੁਗਤ ਨਾਲ, ਨਵੇਂ ਢੰਗ ਨਾਲ ਜੀਵਨ ਜਿਉਣ ਦੀ ਜਾਚ ਸਿਖਾਈ ਹੈ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਆਪਣੇ ਦਰੋਂ ਘਰੋਂ ਪਾਵਨ ਹੁਕਮ ਬਖਸ਼ ਕੇ ਜੀਵਨ ਜਿਉਣ ਦੀ ਜਾਚ ਸਿਖਾਈ ਹੈ। ਆਓ ਸਾਰੇ ਗੁਰੂ ਦੀ ਸੰਗਤ ਵਿੱਚ ਹਾਜ਼ਰੀਆਂ ਭਰੀਏ, ਗੁਰੂ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਲਵਾਈਏ, ਕਿਉਂਕਿ ਸਤਿਗੁਰੂ ਜੀ ਬਾਣੀ 'ਚ ਕਥਨ ਕਰਦੇ ਨੇ, ਸਾਧ ਸੰਗ ਤਰੈ ਭੈ ਸਾਗਰ, ਹਰ ਹਰ ਨਾਮ ਸਿਮਰ ਰਤਨਾਗਰ। ਗੁਰੂ ਦੀ ਸੰਗਤ ਵਿੱਚ ਮਨੁੱਖ ਡਰ ਭਰੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਸਾਧ ਸੰਗ ਤਰੈ ਭੈ ਸਾਗਰ। ਸਤਿਗੁਰੂ ਜੀ ਕਹਿੰਦੇ ਗੁਰੂ ਦੀ ਬਾਣੀ ਜਿਹੜਾ ਸੰਗਤ ਵਿੱਚ ਪੜ੍ਹਦਾ ਹੈ, ਗੁਰੂ ਨੂੰ ਸਿਮਰਦਾ ਹੈ, ਤਰੈ ਭਾਵ ਪਾਰ ਲੰਘ ਜਾਣਾ। ਕਹਿੰਦੇ ਗੁਰੂ ਦੀ ਸੰਗਤ ਵਿੱਚ ਜਿਹੜਾ ਬੈਠਦਾ ਹੈ, ਜਿਹੜਾ ਗੁਰਮੁਖਾਂ ਦੀ ਸੰਗਤ ਕਰਦਾ ਹੈ, ਕਹਿੰਦੇ ਗੁਰੂ ਉਹਨੂੰ ਫਿਰ ਜਾਚ ਸਿਖਾ ਦਿੰਦਾ ਹੈ। ਗੁਰੂ ਉਹ 'ਤੇ ਕਿਰਪਾ ਕਰ ਦਿੰਦਾ ਹੈ ਕਿ ਇਸ ਭਰੇ ਵਿਕਾਰਾਂ ਦੇ ਸੰਸਾਰ ਵਿੱਚੋਂ ਕਿਵੇਂ ਲੰਘਣਾ ਹੈ।
ਗੁਰੂ ਵਡਿਆਈ ਬਖਸ਼ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਰ ਹਰ ਨਾਮ ਸਿਮਰ ਰਤਨਾਗਰ। ਕਹਿੰਦੇ ਰਤਨਾਂ ਦੀ ਖਾਣ ਹੈ ਗੁਰੂ ਦਾ ਹਰ ਨਾਮ, ਜਿਸ ਵਿੱਚ ਬੇਅੰਤ ਜਵਾਹਰ ਹੀਰੇ ਭਰੇ ਪਏ ਹਨ, ਜਿਨ੍ਹਾਂ ਵਿੱਚ ਕਦੇ ਵੀ ਘਾਟ ਨਹੀਂ ਆ ਸਕਦੀ, ਸਦਾ ਹੀ ਬੇਅੰਤ ਹਨ ਉਹ ਹੀਰੇ ਮੋਤੀ ਜਵਾਹਰ ਗੁਰੂ ਦੇ ਨਾਮ ਦੇ। ਕਹਿੰਦੇ ਰਤਨਾਂ ਦੀ ਖਾਣ ਹਰ ਨਾਮ ਸਿਮਰ ਕੇ ਮਨੁੱਖਾਂ ਦਾ ਉਧਾਰ ਹੋ ਜਾਂਦਾ ਹੈ। ਜਿਹੜਾ ਇਹ ਨਾਮ ਨੂੰ ਜਪ ਲੈਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ ਪਿਆਰਿਓ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਧ ਸੰਗ ਤਰੈ ਪੈ ਸਾਗਰ। ਕਹਿੰਦੇ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਪਿਆਰਿਓ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਨੀ ਪੈਣੀ ਹੈ। ਗੁਰੂ ਸਾਹਿਬ ਕਹਿੰਦੇ ਹਨ, ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਕਹਿੰਦੇ ਭਾਈ ਗੁਰੂ ਦੇ ਸਨਮੁਖ ਰਹਿਣ ਵਾਲਿਆਂ ਨਾਲ ਮਿੱਤਰਤਾ ਬਣਾ ਕੇ ਰੱਖਣੀ ਚਾਹੀਦੀ ਹੈ। ਜਿੱਥੇ ਬੈਠਣ ਨਾਲ ਮਨ ਵਿੱਚ ਟਿਕਾਊ, ਭਰੋਸਾ, ਯਕੀਨ ਕੇਵਲ ਤੇ ਕੇਵਲ ਗੁਰੂ ਦੀ ਗੱਲ ਹੋਵੇ। ਗੁਰਮੁਖ ਸਿਉ ਕਰ ਦੋਸਤੀ, ਗੁਰੂ ਦੇ ਸਨਮੁਖ ਰਹਿਣ ਵਾਲਿਆਂ ਨਾਲ ਸਤਿਗੁਰੂ ਕਹਿੰਦੇ ਮਿੱਤਰਤਾ ਬਣਾਉਣੀ ਚਾਹੀਦੀ ਹੈ। ਜਿਹੜੇ ਚਰਨਾਂ ਨਾਲ ਚਿੱਤ ਜੋੜ ਕੇ ਰੱਖਦੇ ਹੁਣ, ਸਤਿਗੁਰ ਸਿਉ ਲਾਏ ਚਿੱਤ। ਜਿਨ੍ਹਾਂ ਦਾ ਕੇਵਲ ਤੇ ਕੇਵਲ ਗੁਰੂ ਨਾਲ ਚਿੱਤ ਜੁੜਦਾ ਹੋਵੇ, ਗੁਰੂ ਨਾਲ ਮਨ ਭਿੱਜਦਾ ਹੋਵੇ, ਤਾਂ ਸਤਿਗੁਰੂ ਜੀ ਕਹਿੰਦੇ ਜਨਮ ਮਰਨ ਮੂਲ ਕੱਟੀਐ ਤਾਂ ਸੁਖ ਹੋਵੀ ਮਿੱਤ। ਕਹਿੰਦੇ ਜੇ ਤੂੰ ਇਹ ਕਾਰਜ ਕਰੇਗਾ, ਗੁਰਮੁਖਾਂ ਦੀ ਸੰਗਤ ਕਰੇਗਾ, ਉਹਨਾਂ ਨਾਲ ਮਿੱਤਰਤਾ ਬਣਾਏਗਾ, ਗੁਰੂ ਨਾਲ ਚਿੱਤ ਜੋੜੇਗਾ, ਤਾਂ ਕਹਿੰਦੇ ਫਿਰ ਇਸ ਤਰ੍ਹਾਂ ਜਨਮ ਮਰਨ ਦਾ ਗੇੜ ਵਾਲੀ ਜੜ ਵੱਢੀ ਜਾਣੀ ਹੈ, ਤਾਂ ਆਤਮ ਆਨੰਦ ਪ੍ਰਾਪਤ ਹੋਣਾ ਹੈ। ਜੇ ਤੂੰ ਇਹ ਕਾਰਜ ਕਰੇਗਾ, ਸਤਿਗੁਰੂ ਜੀ ਕਹਿੰਦੇ ਤਾਂ ਤੇਰੀ ਗੁਰੂ ਨਾਲ ਪ੍ਰੀਤੀ ਬਣਨੀ ਹੈ, ਤਾਂ ਤੇਰੀ ਗੁਰੂ ਨਾਲ ਕੀਤੀ ਸੰਗਤ ਸਫਲ ਹੋਣੀ ਹੈ। ਨਹੀਂ ਤਾਂ ਸਤਿਗੁਰੂ ਜੀ ਨੇ ਬਾਣੀ 'ਚ ਕਿਹਾ ਹੈ, ਸਾਖਤ ਸਿਉ ਕਰ ਦੋਸਤੀ। ਕਹਿੰਦੇ ਸਾਖਤ ਨਾਲ ਦੋਸਤੀ ਨਹੀਂ ਕਰਨੀ ਚਾਹੀਦੀ। ਹੁਣ ਕਬੀਰ ਸਾਹਿਬ ਜੀ ਬਾਣੀ ਵਿੱਚ ਸਮਝਾਉਂਦੇ ਨੇ, ਕਬੀਰ ਮਾਰੀ ਮਰੋਂ ਕੋ ਸੰਗ ਕੀ ਗੇਲੇ ਨਿਕਟ ਜਿਉ ਬੀਰ। ਕਬੀਰ ਸਾਹਿਬ ਬੜੀ ਵਧੀਆ ਉਦਾਹਰਨ ਦੇ ਕੇ ਸਮਝਾਉਂਦੇ ਨੇ ਜੀਵਨ ਵਿੱਚ ਪਿਆਰਿਓ।
ਕਬੀਰ ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ ਕਬੀਰ ਮਾਰੀ ਮਰੋ ਕੋ ਸੰਗ ਕੇਲੇ ਨਿਕਟ ਜਿਉ ਬੇਰ। ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਛੱਡ ਦਿੱਤੀ ਤਾਂ ਸੁੱਤੇ ਹੀ ਉਹਨਾਂ ਦਾ ਸਾਥ ਕਰਨਗੇ ਜੋ ਪ੍ਰਭੂ ਨਾਲੋਂ ਟੁੱਟੇ ਹੋਏ ਹਨ, ਪਰ ਵੇਖ ਰੱਬ ਨਾਲ ਟੁੱਟੇ ਬੰਦਿਆਂ ਦਾ ਸਾਥ ਕਦੇ ਵੀ ਨਾਲ ਨਹੀਂ ਕਰਦੇ। ਕੇਲੇ ਦੇ ਨੇੜੇ ਬੇਰੀ ਉਗੀ ਹੋਵੇ ਤਾਂ ਸਤਿਗੁਰੂ ਜੀ ਕਹਿੰਦੇ ਉਹ ਝੁੱਲੈ ਉਹ ਚੀਰੀਐ ਸਾਖ ਸੰਗ ਨ ਹੇਰ। ਕਹਿੰਦੇ ਪਿਆਰੇ, ਜਦੋਂ ਹਵਾ ਆਉਂਦੀ ਹੈ ਨਾ, ਹੁਣ ਬੇਰੀ ਦਾ ਕਰਮ ਹੈ ਉਹਦੇ ਤੇ ਕੰਡੇ ਹੋਣੇ ਤਿੱਖੇ ਤਿੱਖੇ, ਤੇ ਜਿਹੜਾ ਕੇਲਾ ਹੈ ਉਹਦੇ ਸੌਫਟ ਜੇ, ਉਹਦੇ ਜਿਹੜੇ ਪੱਤੇ ਹੁੰਦੇ ਨੇ ਪੋਲੇ ਪੋਲੇ ਕੋਲੇ ਕੋਲੇ ਹੁੰਦੇ ਨੇ। ਸਤਿਗੁਰੂ ਜੀ ਕਹਿੰਦੇ ਜਦੋਂ ਹਨੇਰੀ ਆਉਂਦੀ ਹੈ, ਕੰਡੇ ਹਿੱਲਦੇ ਹਨ, ਉਹ ਬੇਰੀ ਦਾ ਬੂਟਾ ਹਿੱਲਦਾ ਹੈ, ਉਧਰੋਂ ਕੇਲਿਆਂ ਦਾ ਬੂਟਾ ਹਿੱਲਦਾ ਹੈ। ਬੇਰੀ ਹਵਾ ਨਾਲ ਹਲੋਰੇ ਲੈਂਦੀ ਹੈ, ਕੇਲਾ ਵੀ ਕੇਲੇ ਵੀ ਹੁਲਾਰੇ ਲੈਂਦੇ ਨੇ। ਸਤਿਗੁਰੂ ਜੀ ਕਹਿੰਦੇ ਪਰ ਕੇਲੇ ਉਸ ਦੇ ਕੰਡਿਆਂ ਨਾਲ ਚੀਰੇ ਜਾਂਦੇ ਹਨ। ਤਿਵੇਂ ਹੀ ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਭੈੜੀ ਸੰਗਤ ਵਿੱਚ ਪੈ ਜਾਂਦਾ ਹੈ ਨਾ, ਜਿਹੜਾ ਭੈੜੀ ਸੰਗਤ ਵਿੱਚ ਪੈ ਜਾਂਦਾ ਹੈ, ਉਹਦਾ ਮਨ ਵੀ ਫਿਰ ਹੌਲੀ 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 ਚੀਰਿਆ ਜਾਂਦਾ ਹੈ। ਵਿਕਾਰਾਂ ਦੇ ਅਸਰ ਹੇਠ ਉਹਨਾਂ ਦੀ ਜ਼ਿੰਦਗੀ ਆਤਮਿਕ ਤੌਰ ਤੇ ਮਰ ਜਾਂਦੀ ਹੈ। ਜਿਹੜੇ ਮਨਮੁਖਾਂ ਦੀ ਸੰਗਤ ਕਰਦੇ ਨੇ, ਜਿਹੜੇ ਗੁਰੂ ਨਾਲੋਂ ਟੁੱਟ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੀ ਸੰਗਤ ਨਹੀਂ ਕਰਦੇ। ਇਸ ਕਰਕੇ ਪਿਆਰਿਆ, ਸਤਿਗੁਰਾਂ ਨੇ ਵਾਰ-ਵਾਰ ਬਾਣੀ ਸਮਝਾਇਆ ਹੈ, ਗੁਰੂ ਦੇ ਭਾਣੇ ਵਿੱਚ ਰਹਿਣਾ, ਗੁਰਮੁਖਾਂ ਦੀ ਸੰਗਤ ਕਰਨ ਨਾਲ ਹੀ ਤੇਰੇ ਜੀਵਨ ਦਾ ਉਧਾਰ ਹੋਣਾ ਹੈ। ਜਿਹੜੇ ਗੁਰੂ ਦੀ ਸੰਗਤ ਕਰਦੇ ਨੇ ਉਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਸਦਾ ਹੀ ਵਡਿਆਈਆਂ ਮਿਲੀਆਂ ਹਨ, ਉਹਨਾਂ ਤੇ ਸਦਾ ਹੀ ਗੁਰੂ ਦੀ ਕਿਰਪਾ ਹੋਈ ਹੈ। ਆਓ ਸਾਰੇ ਮਨ ਕਰਕੇ ਇਕਾਗਰਤਾ ਬਣਾ ਕੇ ਗੁਰੂ ਦੇ ਪਿਆਰਿਆਂ ਦੇ ਸੰਗ ਵਿੱਚ ਜੁੜੀਏ, ਗੁਰੂ ਦੇ ਪਿਆਰਿਆਂ ਦੇ ਸੰਗ ਵਿੱਚ ਜੁੜੀਏ, ਤਾਂ ਜੋ ਸਾਡਾ ਇਹ ਸਮਾਂ, ਇਹ ਘੜੀਆਂ ਦਰ ਪ੍ਰਵਾਨ ਹੋ ਜਾਵਣ, ਅਸੀਂ ਵੀ ਗੁਰੂ ਵਾਲੇ ਬਣ ਜਾਈਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬੜੇ ਪਿਆਰ ਨਾਲ ਸਮਝਾਉਂਦੇ ਨੇ, ਬੜੇ ਸੌਖੇ ਢੰਗ ਨਾਲ ਜ਼ਿੰਦਗੀ ਦੀ ਔਧ, ਜ਼ਿੰਦਗੀ ਦੇ ਸਵਾਸਾਂ ਦੀ ਪੂੰਜੀ ਦਾ ਮਤਲਬ ਸਮਝਾਉਂਦੇ ਨੇ। ਆਓ ਸਾਰੇ ਮਨ ਕਰਕੇ ਜੁੜੀਏ, ਗੁਰੂ ਦੇ ਅੱਜ ਦੇ ਇਸ ਹੁਕਮ ਨੂੰ ਸਮਝੀਏ, ਪੜ੍ਹੀਏ, ਯਤਨ ਕਰੀਏ, ਜੀਵਨ ਵਿੱਚ ਲਾਗੂ ਕਰ ਲਈਏ ਅਤੇ ਗੁਰੂ ਦੇ ਹੁਕਮ ਤੇ ਰਹਿ ਕੇ ਗੁਰੂ ਦੇ ਭਾਣੇ ਨੂੰ ਮੰਨ ਕੇ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਈਏ। ਸਤਨਾਮ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਸਤਿਗੁਰੂ ਜੀ ਬੜੇ ਪਿਆਰ ਨਾਲ ਸਮਝਾਉਂਦੇ ਨੇ, ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਬਹਿਤੀ ਜਾਤ ਭਾਵ ਉਮਰ ਬੀਤਦੀ ਜਾ ਰਹੀ ਹੈ, ਵਹਿੰਦੀ ਜਾ ਰਹੀ ਹੈ। ਸਤਿਗੁਰੂ ਜੀ ਕਹਿੰਦੇ ਦ੍ਰਿਸ਼ਟ ਭਾਵ ਨਿਗਾਹ ਕਰ, ਧਿਆਨ ਕਰ। ਕਹਿੰਦੇ ਪਿਆਰਿਆ, ਤੇਰੀ ਉਮਰ ਨਦੀ ਦੇ ਪਾਣੀ ਵਾਂਗੂ ਵਹਿੰਦੀ ਜਾ ਰਹੀ ਹੈ। ਜਿਵੇਂ ਪਿਆਰਿਓ ਨਦੀ ਦਾ ਪਾਣੀ ਵਹਿੰਦਾ ਜਾ ਰਿਹਾ ਨਾ, ਮੁੜ ਕੇ ਉਸ ਝਰਨੇ ਵਿੱਚ ਨਹੀਂ ਪੈਂਦਾ ਜਿਸ ਝਰਨੇ ਵਿੱਚੋਂ ਇੱਕ ਵਾਰੀ ਨਿਕਲ ਜਾਵੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਧਿਆਨ ਕਰ, ਇੱਧਰ ਤੋਂ ਧਿਆਨ ਨਹੀਂ ਕਰਦਾ, ਤੇਰੀ ਜਿਹੜੀ ਉਮਰ ਹੈ ਨਾ, ਜਿਹੜੀ ਤੇਰੀ ਬੀਤਦੀ ਜਾ ਰਹੀ ਹੈ, ਨਦੀ ਦੇ ਪਾਣੀ ਵਾਂਗੂ ਦਿਨੋਂ ਦਿਨ ਦਿਨੋਂ ਦਿਨ ਤੇਰੇ ਸਵਾਸ ਇੱਕ ਇੱਕ ਛਿਨ ਕਰਕੇ, ਮਿੰਟ ਮਿੰਟ ਕਰਕੇ ਬੀਤਦੇ ਜਾ ਰਹੇ ਹਨ। ਤੂੰ ਹਲੇ ਵੀ ਇੱਧਰ ਧਿਆਨ ਨਹੀਂ ਦਿੰਦਾ। ਮਿੱਥਿਆ ਮੋਹ ਬੰਧ ਹੈ ਨਿਤ ਪਾਰਚ। ਕਹਿੰਦੇ ਤੂੰ ਨਾਸਵੰਤ ਪਦਾਰਥਾਂ ਦੇ ਮੋਹ ਦੇ ਬੰਨਣ ਵਿੱਚ ਬੰਨਿਆ ਰਹਿੰਦਾ ਹੈ। ਤੇਰੇ ਅੰਦਰ ਮਮਤਾ ਦੇ ਝਗੜ ਝਮੇਲਿਆਂ ਵਿੱਚ ਤੂੰ ਫਸਿਆ ਰਹਿੰਦਾ। ਤੂੰ ਦੁਨਿਆਵੀਆਂ ਲੋੜਾਂ ਪੂਰੀਆਂ ਕਰਨ ਖਾਤਰ, ਸੋਭਾ ਖਾਤਰ ਤੂੰ ਭੱਜਿਆ ਫਿਰਦਾ, ਪਰ ਜਿਹੜੀ ਤੈਨੂੰ ਗੁਰੂ ਨੇ ਤੈਨੂੰ ਸੋਝੀ ਬਖਸ਼ੀ ਸੀ ਨਾਮ ਜਪਣ ਦੀ, ਬੰਦਗੀ ਕਰਨ ਦੀ, ਤੂੰ ਉਹਦੇ ਵੱਲ ਹਲੇ ਤੱਕ ਧਿਆਨ ਨਹੀਂ ਦਿੱਤਾ। ਤੂੰ ਜਿਹੜੇ ਕਰਮ ਲਈ ਆਇਆ ਸੀ, ਕਹਿੰਦੇ ਤੂੰ ਉਹ ਕਰਮ ਨਹੀਂ ਕੀਤਾ, ਇਸ ਕਰਕੇ ਧਿਆਨ ਦੇ, ਤੇਰੀ ਜਿਹੜੀ ਉਮਰ ਹੈ ਬੀਤਦੀ ਜਾ ਰਹੀ ਹੈ। ਮਾਧਵੇ ਭਜ ਦਿਨ ਨਿਤ ਰਹਿਣੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਦਿਨ ਰਾਤ ਸਦਾ ਮਾਇਆ ਦੇ ਪਤੀ ਪ੍ਰਭੂ ਦਾ ਨਾਮ ਜਪਿਆ ਕਰੋ। ਕਹਿੰਦੇ ਗੁਰੂ ਦਾ ਨਾਮ ਜਪਿਆ ਕਰ, ਤੇਰੀ ਓਦ ਬੀਤਦੀ ਜਾ ਰਹੀ ਹੈ। ਇਹ ਜਿਵੇਂ ਜਿਵੇਂ ਤੇਰੀ ਉਮਰ ਵੱਧਦੀ ਜਾ ਰਹੀ ਹੈ, ਇਸੇ ਤਰ੍ਹਾਂ ਤੇਰੇ ਜ਼ਿੰਦਗੀ ਦੇ ਸਵਾਸ, ਤੇਰੇ ਸਾਲ ਘਟਦੇ ਜਾ ਰਹੇ ਨੇ। ਕਹਿੰਦੇ ਇੱਧਰ ਧਿਆਨ ਦੇ, ਤੂੰ ਨਾਮ ਜਪ ਲੈ, ਦੇਖੋ ਹਲੇ ਵੀ ਸਮਾਂ ਹੈਗਾ। ਮਾਧਵੇ ਜਪ ਦਿਨ ਨਿਤ ਰਹਿਣੀ, ਕਹਿੰਦੇ ਗੁਰੂ ਦਾ ਨਾਮ ਜਪ। ਜਨਮ ਪਦਾਰਥ ਜੀਤ ਹਰ ਸਰਣੀ ਰਹਾਉ। ਕਹਿੰਦੇ ਪਿਆਰਿਆ, ਜਨਮ ਪਦਾਰਥ ਜੀਤ ਹਰ ਸਰਣੀ, ਜੀਤ ਭਾਵ ਜਿੱਤ ਲੈ। ਕਹਿੰਦੇ ਦੇਖੋ ਹਲੇ ਸਮਾਂ ਹੈਗਾ, ਪ੍ਰਭੂ ਦੀ ਸ਼ਰਨ ਵਿੱਚ ਪੈ ਜਾ, ਕੀਮਤੀ ਮਨੁੱਖਾ ਜਨਮ ਦਾ ਲਾਭ ਖੱਟ ਲੈ, ਗੁਰੂ ਦਾ ਨਾਮ ਜਪ ਲੈ। ਤੈਨੂੰ ਇਹ ਬੜਾ ਅਨਮੋਲ ਸਰੀਰ ਮਿਲਿਆ ਹੈ, ਤੈਨੂੰ ਮਨ ਮਿਲਿਆ ਹੈ, ਅੱਖਾਂ ਮਿਲੀਆਂ ਨੇ, ਜੀਭਾਂ ਮਿਲੀਆਂ ਨੇ, ਕੰਨ ਮਿਲਿਆ ਹੈ। ਕਹਿੰਦੇ ਇਹਨਾਂ ਨੂੰ ਤੂੰ ਸਫਲਾ ਬਣਾ ਲੈ, ਜੀਭਾ ਨਾਲ ਗੁਰੂ ਦਾ ਨਾਮ ਜਪ।
ਅੱਖਾਂ ਨਾਲ ਆਪਣੇ ਗੁਰੂ ਦੇ ਦਰਸ਼ਨ ਕਰ, ਕੰਨਾਂ ਨਾਲ ਗੁਰੂ ਦੀ ਬਾਣੀ ਨੂੰ ਸੁਣ ਕੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਆਪਣਾ ਇਹ ਮਨੁੱਖਾ ਜੀਵਨ ਦਾ ਲਾਭ ਖੱਟ ਲੈ, ਨਾਮ ਜਪ ਲੈ। ਨਹੀਂ ਤਾਂ ਕਹਿੰਦੇ ਤੇਰੀ ਉਮਰ ਬੀਤਦੀ ਜਾ ਰਹੀ ਹੈ, ਮੁੜ ਕੇ ਇਹ ਸਮਾਂ ਤੇਰੇ ਹੱਥ ਨਹੀਂ ਆਉਣਾ। ਜਿਹੜਾ ਸਮਾਂ ਇੱਕ ਵਾਰ ਲੰਘ ਗਿਆ ਮੁੜ ਕੇ ਹੱਥ ਨਹੀਂ ਆਉਂਦਾ। ਪਿਆਰਿਓ, ਜਿਹੜੀ ਇਹ ਮਨੁੱਖਾ ਦੇਹੀ ਇੱਕ ਵਾਰ ਮਿਲਣੀ ਹੈ, ਇਹਨੂੰ ਸਤਿਗੁਰੂ ਜੀ ਕਹਿੰਦੇ ਤੂੰ ਲਾਹੇ ਵਿੱਚ ਲਾ ਲੈ, ਮੁੜ ਕੇ ਨਹੀਂ ਤਾਂ ਜਨਮ ਮਰਨ ਦੇ ਗੇੜ ਵਿੱਚ ਭੁੱਜਿਆ ਫਿਰੇਗਾ। ਕਰਤ ਬੇਕਾਰ ਦੋਨੋਂ ਕਰ ਝਾਰਤ, ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਕਹਿੰਦੇ ਤੂੰ ਹੁਣ ਲਾਭ ਵਿਚਾਰਨ ਤੋਂ ਬਿਨਾਂ ਹੀ ਵਿਕਾਰ ਕਰੀ ਜਾ ਰਿਹਾ ਹੈ। ਕਰਤ ਬੇਕਾਰ ਦੋਨੋਂ ਘਰ ਝਾਰਤ। ਕਹਿੰਦੇ ਤੂੰ ਇੱਕ ਗੱਲ ਕਦੇ ਯਾਦ ਨਹੀਂ ਰੱਖਦਾ ਕਿ ਤੂੰ ਇਹ ਕਦੇ ਸਮਝਿਆ ਹੀ ਨਹੀਂ ਕਿ ਜਿਹੜੇ ਮੈਂ ਵਿਕਾਰ ਕਰ ਰਿਹਾ ਹਾਂ ਜਾਂ ਕਰਨ ਜਾ ਰਿਹਾ ਕਿ ਇਹਨਾਂ ਦਾ ਮੈਨੂੰ ਕੋਈ ਲਾਭ ਹੈ। ਜੀਵਨ ਤੌਰ ਤੇ ਤੂੰ ਇਹਨੂੰ ਲਾਭਾਂ ਦੇ ਧਾਰਨ ਬਣ ਕੇ ਭੱਜਿਆ ਫਿਰਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਕਰਤ ਬੇਕਾਰ ਦੋਨੋਂ ਘਰ ਝਾਰਤ। ਤੂੰ ਲਾਭ ਵਿਚਾਰਨ ਤੋਂ ਬਿਨਾਂ ਹੀ ਕਹਿੰਦੇ ਵਿਕਾਰ ਕਰੀ ਜਾ ਰਿਹਾ ਹੈ। ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆਪਣੇ ਹਿਰਦੇ ਵਿੱਚ ਨਹੀਂ ਵਿਛਾਉਂਦਾ ਇੱਕ ਛਿਨ ਵਾਸਤੇ ਵੀ ਤੂੰ ਮਨ ਨੂੰ ਟਿਕਾਉਂਦਾ ਨਹੀਂ ਕਿ ਤੂੰ ਗੁਰੂ ਦਾ ਨਾਮ ਜਪ ਲਵੇਂ। ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਜਿਨ੍ਹਾਂ ਦਾ ਤੈਨੂੰ ਕਹਿੰਦੇ ਕੋਈ ਲਾਭ ਨਹੀਂ, ਜਿਨ੍ਹਾਂ ਦਾ ਕਦੇ ਮੁੱਲ ਨਹੀਂ ਪੈਣਾ, ਕਹਿੰਦੇ ਤੂੰ ਉਹਨਾਂ ਨੂੰ ਵਿਚਾਰਦਾ ਵੀ ਨਹੀਂ ਤਾਂ ਵੀ ਕਰੀ ਜਾਂਦਾ ਹੈ। ਨਾਲੇ ਤੈਨੂੰ ਪਤਾ ਵੀ ਹੈ ਕਿ ਤੇਰੇ ਇਹ ਨਾਲ ਨਿਭਣ ਵਾਲੇ ਨਹੀਂ। ਮਨੁੱਖ ਨੂੰ ਪਤਾ ਹੈ ਇਹ ਧਨ ਦੌਲਤ ਦੁਨੀਆ ਦੀ ਲੋੜ ਹੈ, ਪਰ ਨਾਲ ਨਹੀਂ ਨਿਭਣਾ। ਕਹਿੰਦੇ ਜਿਹੜਾ ਨਾਲ ਨਿਭਣਾ ਹੈ ਉਹਦੇ ਵਿੱਚ ਤੂੰ ਮਨ ਨਹੀਂ ਟਿਕਾਉਂਦਾ। ਜਿਹੜਾ ਨਾਮ ਰੂਪੀ ਧਨ ਇਕੱਠਾ ਕੱਟਣਾ ਹੀ ਕਹਿੰਦੇ ਉਹਦੇ ਵਿੱਚ ਤੂੰ ਮਨ ਨਹੀਂ ਕੀਤਾ ਇਕੱਠਾ, ਕਹਿੰਦੇ ਫਿਰ ਤੂੰ ਨਾਮ ਤੋਂ ਬਿਨਾਂ ਵਾਂਝਾ ਚਲ ਜਾਵੇਂਗਾ। ਨਾਮ ਆਪਣੇ ਹਿਰਦੇ ਵਿੱਚ ਤੂੰ ਇੱਕ ਛਿਨ ਵਾਸਤੇ ਵੀ ਟਿਕਾਉਂਦਾ ਨਹੀਂ। ਸਤਿਗੁਰੂ ਜੀ ਕਹਿੰਦੇ ਭਰਨ ਪੋਖਣ ਸੰਗ ਔਧ ਵਿਹਾਣੀ। ਕਹਿੰਦੇ ਆਪਣਾ ਸਰੀਰ ਪਾਲਣ ਪੋਸ਼ਣ ਹੀ ਤੇਰੀ ਉਮਰ ਲੰਘਦੀ ਜਾ ਰਿਹਾ, ਤੂੰ ਇਹਨਾਂ ਵਿੱਚ ਹੀ ਜ਼ਿੰਦਗੀ ਬਤੀਤ ਕਰ ਲਈ, ਆਪਣੀ ਜ਼ਿੰਦਗੀ ਦੇ ਸੁੱਖਾਂ ਵਾਸਤੇ, ਤਨ ਦੇ ਸੁੱਖਾਂ ਵਾਸਤੇ ਭੱਜਿਆ ਫਿਰਦਾ ਹੈ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਪਰਮਾਤਮਾ ਦੀ ਸਿਫਤ ਸਲਾਹ ਆਤਮਿਕ ਆਨੰਦ ਦੀ ਅਵਸਥਾ ਹੁਣ ਤੱਕ ਤੂੰ ਸਮਝੀ ਨਹੀਂ। ਕੇਵਲ ਦੇ ਕੇਵਲ ਕਹਿੰਦੇ ਤੂੰ ਜੀਵਨ ਦੇ ਤਨ ਦੇ ਸੁੱਖ ਮਾਣੇ ਨੇ, ਪਰ ਜਿਹੜਾ ਮਨ ਕਰਕੇ ਸੁੱਖ ਮਿਲਣਾ ਹੀ ਕਹਿੰਦੇ ਉਹ ਤੂੰ ਸੁੱਖ ਹੀ ਨਹੀਂ ਹਲੇ ਤੱਕ ਮਾਣਿਆ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਜਿਸ ਗੁਰੂ ਨੇ ਤੈਨੂੰ ਇਹ ਸਵਾਸ ਬਖਸ਼ੇ, ਧਨ ਬਖਸ਼ਿਆ, ਸਰੀਰ ਬਖਸ਼ਿਆ, ਧਨ ਪਰਿਵਾਰ ਬਖਸ਼ਿਆ, ਪਹਿਨਣ ਨੂੰ ਕੱਪੜੇ ਬਖਸ਼ੇ, ਕਹਿੰਦੇ ਤੂੰ ਉਹਦੀ ਗਤ ਹੀ ਨਹੀਂ ਹਲੇ ਤੱਕ ਜਾਣੀ, ਉਹਦੇ ਗੁਣਾਂ ਨੂੰ ਤੂੰ ਆਪਣੇ ਜੀਵਨ ਵਿੱਚ ਲਾਗੂ ਨਹੀਂ ਕੀਤਾ। ਕਹਿੰਦੇ ਸਿਰਫ ਤੂੰ ਆਪਣੇ ਤਨਾਂ ਦੇ ਸੁੱਖਾਂ ਕਾਸੇ ਭੱਜਿਆ ਫਿਰਦਾ, ਮਨ ਦਾ ਸੁੱਖ ਨਹੀਂ ਹਲੇ ਤੱਕ ਮਿਲਿਆ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਪਰਮਾਤਮਾ ਦੀ ਸਿਲਸਿਲਾ ਆਤਮ ਆਨੰਦ ਦੀ ਅਵਸਥਾ ਹੁਣ ਤੱਕ ਤੂੰ ਸਮਝੀ ਨਹੀਂ। ਸਤਿਗੁਰ ਜੀ ਕਹਿੰਦੇ ਇਸ ਕਰਕੇ ਯਤਨ ਕਰ ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਕਹਿੰਦੇ ਜੇ ਤੂੰ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲੇ ਮਾਲਕ ਦੀ ਸ਼ਰਨ ਵਿੱਚ ਆ ਜਾਵੇਂ, ਜੇ ਤੂੰ ਗੁਰੂ ਦੀ ਸੰਗਤ ਵਿੱਚ ਆ ਜਾਵੇਂ, ਜਿਸ ਦੀ ਸੰਗਤ ਵਿੱਚ ਆਇਆ ਸਭ ਨੂੰ ਢੋਈ ਮਿਲ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਇ। ਜਿਹਦੇ ਮਨ ਵਿੱਚ ਪਿਆਰਿਓ ਦਰਸ਼ਨਾਂ ਦੀ ਤਾਂਘ ਬਣ ਜਾਂਦੀ ਹੈ ਨਾ, ਲੋਚੈ ਭਾਵ ਜਿਹਦੇ ਅੰਦਰ ਸ਼ਰਧਾ ਬਣ ਜਾਂਦੀ ਹੈ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਗੁਰੂ ਦਾ ਵਾਸਾ ਪੈ ਜਾਂਦਾ ਹੈ, ਫਿਰ ਸਤਿਗੁਰੂ ਜੀ ਕਹਿੰਦੇ ਪੂਰਾ ਭਾਗ ਪ੍ਰਾਪਤ ਹੋਈ। ਕਹਿੰਦੇ ਜਿਹਦੇ ਅੰਦਰ ਲੋਚ ਭਰ ਗਈ ਨਾ, ਉਹਦੇ ਪੂਰੇ ਭਾਗ ਜਾਗ ਜਾਣੇ ਨੇ, ਉਹਨੂੰ ਫਿਰ ਗੁਰੂ ਦੀ ਪੂਰੀ ਪ੍ਰਾਪਤੀ ਹੋ ਜਾਂਦੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੇ ਤੇ ਕੋ ਹਲੇ ਵੀ ਸਮਾਂ ਹੈਗਾ, ਸ਼ਰਨ ਸਮਰੱਥ ਗੋਚਰ ਸੁਆਮੀ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਸਮਰੱਥ ਸਬਰ ਸ਼ਕਤੀਵਾਨ ਦ੍ਰਿਸ਼ਟ ਦੀ ਪਨਾਹ ਵਿੱਚ ਆ ਜਾ। ਸਤਿਗੁਰੂ ਜੀ ਕਹਿੰਦੇ ਨਾਨਕ ਉਦਰ ਨਾਨਕ ਪ੍ਰਭ ਅੰਤਰਜਾਮੀ। ਕਹਿੰਦੇ ਗੁਰੂ ਕਿਰਪਾ ਕਰਦਾ ਹੈ, ਗੁਰੂ ਸਾਡੇ ਕੀਤੇ ਔਗਣ ਨਹੀਂ ਚਿਤਾਰਦਾ, ਗੁਰੂ ਸਾਡੀਆਂ ਗਲਤੀਆਂ ਨੂੰ ਨਹੀਂ ਵਿਕਾਰਦਾ, ਉਹ ਸਦਾ ਹੀ ਰਹਿਮਤਾਂ ਕਰਦਾ ਹੈ। ਜਿਹੜਾ ਭੁੱਲਿਆ ਵੀ ਉਹਦੀ ਸੰਗਤ ਵਿੱਚ ਆ ਜਾਂਦਾ ਹੈ, ਜਿਹੜਾ ਉਹਨੂੰ ਇੱਕ ਵਾਰ ਯਾਦ ਕਰ ਲੈਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਇਤਨਾ ਬੇਅੰਤ ਹੈ, ਉਹ ਰਹਿਮਤਾਂ ਕਰ ਦਿੰਦਾ ਹੈ, ਬਖਸ਼ਿਸ਼ਾਂ ਕਰ ਦਿੰਦਾ ਹੈ, ਵਿਕਾਰਾਂ ਤੋਂ ਬਚਾ ਕੇ ਮਾਲਕ ਆਪਣੇ ਗਲ ਨਾਲ ਲਾ ਲੈਂਦਾ ਹੈ। ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਜਿਹੜਾ ਇੱਕ ਵਾਰੀ ਸੰਗਤ ਵਿੱਚ ਆ ਜਾਵੇ, ਜਿਹੜਾ ਉਹਦੇ ਸ਼ਬਦ ਨੂੰ ਆਪਣੇ ਹਿਰਦੇ ਘਰ ਵਿੱਚ ਵਸਾ ਲਵੇ, ਗੁਰੂ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ। ਪਿਆਰਿਓ, ਕਦੇ ਗੁਰੂ ਔਗਣ ਨਹੀਂ ਚਿਤਾਰਦਾ। ਪਰ ਆਪਾਂ ਹਾਂ ਜਿਹੜੇ ਕੀਤੇ ਗੁਰੂ ਦੇ ਪਰਉਪਕਾਰਾਂ ਨੂੰ ਇੱਕ ਮਿੰਟ ਵਿੱਚ ਭੁੱਲ ਜਾਂਦੇ ਆ। ਸਤਿਗੁਰੂ ਜੀ ਕਹਿੰਦੇ ਗੁਰੂ ਇਤਨਾ ਸਮਰੱਥ ਹੈ, ਉਹ ਕੀਤੇ ਵਿਕਾਰ ਮਨੁੱਖ ਦੀਆਂ ਗਲਤੀਆਂ ਨੂੰ ਭੁੱਲ ਕੇ ਵੀ ਗਲੇ ਨਾਲ ਲਾ ਲੈਂਦਾ ਹੈ। ਜਿਹੜਾ ਭੁੱਲਿਆ ਭਟਕਿਆ ਗੁਰੂ ਦੇ ਚਰਨਾਂ ਵਿੱਚ ਆ ਜਾਵੇ, ਗੁਰੂ ਉਹਨੂੰ ਬਖਸ਼ ਦਿੰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਿਤ ਰਸਨ ਪਖਾਣੀ। ਗੁਰੂ ਦੀ ਅੰਮ੍ਰਿਤ ਬਾਣੀ ਨੂੰ ਜੀਵਨ ਵਿੱਚ ਲਾਗੂ ਕਰੀਏ। ਇਹ ਗੁਰੂ ਦਾ ਹੁਕਮ ਹੈ ਸਾਨੂੰ, ਇਹ ਗੁਰੂ ਦਾ ਫਰਮਾਨ ਹੈ। ਜਿਹੜਾ ਗੁਰੂ ਦੇ ਫਰਮਾਨ ਨੂੰ ਮੰਨ ਲਵੇ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜੋ ਜੋ ਜਪੈ ਤਿਸ ਕੀ ਗਤ ਹੋਵੇ। ਜਿਹੜਾ ਜਪਦਾ ਹੈ, ਜਿਹੜਾ ਗੁਰੂ ਨੂੰ ਸਿਮਰਦਾ ਹੈ, ਗੁਰੂ ਨੂੰ ਧਿਆਉਂਦਾ, ਉਹਨਾਂ ਨੂੰ ਪਰਮ ਗਤ ਮਿਲ ਜਾਂਦੀ ਹੈ। ਹਰ ਹਰ ਨਾਮ ਨਿਤ ਰਸਨ ਬਖਾਣੀ। ਗੁਰੂ ਦੇ ਨਾਮ ਨੂੰ ਜਪੀਏ, ਗੁਰੂ ਨੂੰ ਜੀਵਨ ਵਿੱਚ ਲਾਗੂ ਕਰੀਏ। ਕਾਲ ਕਲੀ ਕੇ ਮਿਟੇ ਕਲੇਸ਼ਾ, ਕਹਿੰਦੇ ਸਾਰੇ ਕੱਲ ਦੇ ਪਰਸੋਂ ਦੇ ਸਾਰੇ ਕਲੇਸ਼ ਮਿਟ ਜਾਂਦੇ ਨੇ। ਏਕੋ ਨਾਮ ਮਨ ਮਾਹੇ ਪਰਵੇਸਾ। ਜਿਨ੍ਹਾਂ ਦੇ ਮਨ ਵਿੱਚ, ਹਿਰਦੇ ਵਿੱਚ ਕੇਵਲ ਤੇ ਕੇਵਲ ਇੱਕ ਇੱਕ ਅਕਾਲ ਪੁਰਖ ਦਾ ਵਾਸਾ ਪੈ ਜਾਂਦਾ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਦੇ ਫਿਰ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਇਸ ਕਰਕੇ ਪਿਆਰਿਓ, ਗੁਰੂ ਦੀ ਸੰਗਤ ਕਰਿਆ ਕਰੀਏ, ਗੁਰੂ ਵਾਲੇ ਬਣੀਏ। ਆਏ ਹਾਂ, ਇਹ ਗੁਰੂ ਨੇ ਸਵਾਸ ਬਖਸ਼ੇ ਨੇ, ਗੁਰੂ ਦੀ ਦੇਣ ਹੈ। ਇਸ ਤਰ੍ਹਾਂ ਨਾਲ ਗੁਰੂ ਦੇ ਸ਼ੁਕਰਾਨਾ ਕਰਿਆ ਕਰੀਏ। ਜਦੋਂ ਗੁਰੂ ਦਾ ਸ਼ੁਕਰਾਨਾ ਕਰਨਾ ਆ ਗਿਆ ਤਾਂ ਸਤਿਗੁਰੂ ਜੀ ਕਹਿੰਦੇ ਸਾਰੇ ਪਾਰ ਉਤਾਰੇ ਹੋ ਜਾਣੇ ਨੇ। ਗੁਰੂ ਅੱਗੇ ਜਦੋਂ ਵੀ ਅਰਦਾਸ ਕਰਿਆ ਕਰੀਏ ਨਾ, ਮਨ ਕਰਕੇ ਕਰਿਆ ਕਰੀਏ ਤੇ ਕੇਵਲ ਗੁਰੂ ਦੇ ਨਾਮ ਦੀ ਅਰਦਾਸ ਮੰਗਿਆ ਕਰੀਏ ਕਿ ਗੁਰੂ ਨਾਨਕ ਸਾਡੀ ਬਾਂਹ ਫੜ ਲੈ। ਦੁਨੀਆ ਦੇ ਪਦਾਰਥ ਨਾ ਮੰਗਿਆ ਕਰੀਏ ਕਿ ਅਸੀਂ ਬਾਹਰ ਚੱਲ ਜਾਈਏ, ਸਾਡਾ ਆਹ ਕਾਰਜ ਬਣ ਜਾਵੇ, ਆਹ ਬਣ ਜਾਵੇ। ਕਦੇ ਵੀ ਪਿਆਰੇ ਅਰਦਾਸ ਕਰਨੀ ਹੈ, ਕੇਵਲ ਤੇ ਕੇਵਲ ਗੁਰੂ ਦਾ ਸਾਥ ਮੰਗਿਆ ਕਰੋ। ਜਿੱਦਣ ਬਾਬੇ ਨਾਨਕ ਨੇ ਬਾਂਹ ਫੜ ਲਈ, ਉਹਨੇ ਫਿਰ ਆਪੇ ਸਾਰੇ ਕਾਰਜ ਸਫਲ ਕਰਾ ਦੇਣੇ ਨੇ। ਉਦਣ ਭਟਕਣ ਦੀ ਲੋੜ ਨਹੀਂ ਪੈਣੀ, ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਗੁਰੂ ਸਾਹਿਬ ਬਖਸ਼ਣ ਹਾਰ ਨੇ, ਬਖਸ਼ ਲੈਣ, ਸਾਨੂੰ ਵੀ ਜੀਵਨ ਜਿਉਣ ਦੀ ਜਾਚ ਬਖਸ਼ਣ, ਸਾਡਾ ਵੀ ਪਾਰ ਉਤਾਰਾ ਹੋ ਜਾਵੇ। ਗੁਰਸਿੱਖੀ ਜੀਵਨ ਦੀ ਦਾਤ ਬਖਸ਼ਣ, ਬਾਣੀ ਬਾਣੇ ਦੀ ਦਾਤ ਬਖਸ਼ਣ, ਆਇਆ ਸਫਲ ਹੋ ਜਾਵੇ। ਆਓ ਸਾਰੇ ਮਨ ਕਰਕੇ ਇਕਾਗਰਤਾ ਬਣਾ ਕੇ ਜਿਤਨਾ ਸਮਾਂ ਮਿਲਿਆ ਹੈ, ਇਸ ਥੋੜ੍ਹੇ ਜਿਹੇ ਸਮੇਂ ਤੋਂ ਲਾਹੇ ਖੱਟੀਏ, ਸਿਮਰਨ ਵਿੱਚ ਜੁੜੀਏ। ਆਓ ਸਾਰੇ ਸਿਮਰਨ ਕਰਕੇ ਆਪਣਾ ਲੋਕ ਪਰਲੋਕ ਸੁਹੇਲਾ ਬਣਾਈਏ।